ਜਿਹੜੇ ਕਿਸਾਨਾਂ ਨੇ ਅੱਗਾਂ ਨਹੀਂ ਲਾਈਆਂ, ਉਹਨਾਂ ਨੇ ਸਰਕਾਰ ਦੀ ਗੱਲ ਮੰਨੀ, ਪਰ ਉਹਨਾਂ ਦੀ ਹੁਣ ਜਿਹੜੀਆਂ ਕਣਕਾਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ।
ਸੀਖ ਨਹੀਂ ਸੱਟਣ ਦਿੰਦੇ ਸੀਗੇ ਜੀ, ਉਹਦੀ ਗੱਡੀਆਂ ਦੇ ਕੂਕਾਂ ਮਾਰਦੀਆਂ ਗੱਡੀਆਂ ਆਉਂਦੀਆਂ ਚਾਰ ਚੁਫੇਰਿਓਂ, ਆ ਅੱਗ ਲਾ ਦੇ, ਬੁਝਾ ਦਿਓ, ਐਂ ਕਰ ਦਿਓ ਜੋਗਾ। ਅਸੀਂ ਤਾਂ ਐਂ ਕਹਿੰਦੇ ਵੀ ਜਿਹੜੇ ਬੰਦੇ ਆਉਂਦੇ ਸੀਗੇ ਉਹ ਆ ਕੇ ਹੁਣ ਵੀ ਦੇਖ ਲੈਣ, ਜੇ ਸੈਟਲਾਈਟ ਤਾਂ ਛੱਡ ਰੱਖੀ ਹੈ, ਉਹ ਦੌਗੀਆਂ ਸੈਟਲਾਈਟ ਰਾਹੀਂ ਵੀ ਦੇਖ ਸਕਦੇ ਵੀ ਸਾ ਜ਼ਿਮੀਂਦਾਰ ਦੀ ਕਣਕ ਬਹੁਤ ਬਲ ਰਹੀ ਹੈ, ਅਸੀਂ ਕੀ ਹੱਲ ਕਰੀਏ।
ਅਸੀਂ ਦਫ਼ਤਰਾਂ 'ਚ ਬੈਠੇ ਵੱਡੀਆਂ ਵੱਡੇ ਵਾਅਦੇ ਕਰ ਦਿੰਦੇ ਆ, ਕਿਸਾਨਾਂ ਦੀ ਫਸਲ ਚੰਗੀ ਆ। ਵੇਖ ਲਓ ਕਿ ਬਾਈ ਦੇ ਸੋਲਾਂ ਕਿੱਲੇ ਵਾਹਣ ਸੀ, ਬਿਲਕੁਲ ਤਬਾਹ ਹੋ ਚੁੱਕੀ।
ਆਹ ਦੇਖੋ ਜੀ, ਦੇਖੋ ਜੀ, ਆਹ ਕਣਕ ਦੇ ਵਿੱਚ ਕੀੜੇ ਆਹ ਫਿਰਦਾ ਜੀ, ਉਵੇਂ ਜੇਕਰ ਕੀੜਾ, ਆਹ ਵੇਖੋ,
ਆਹ ਦੇਖੋ, ਬਿਲਕੁਲ ਆਹ ਦੇਖੋ ਫਿਰਦਾ ਕੀੜਾ।
ਆਹ ਸੀਗਾ ਜੀ ਕੀੜਾ। ਲੋ ਕਹਿੰਦੇ ਆ ਗੱਠਾਂ ਬਣਾ ਲਓ, ਐਂ ਇਹ ਸਾਰੇ ਵਾਹਣ ਦੀਆਂ ਗੱਠਾਂ ਬਣਾਈਆਂ, ਗੱਠਾਂ ਵਾਲੇ ਥਾਂ ਉਦੋਂ ਜ਼ਿਆਦਾ ਹੈਗਾ ਗਾ ਜੀ, ਕਿਉਂਕਿ ਇਹਦੀ ਜੜ ਦੇ ਵਿੱਚ ਕੀੜਾ ਹੈਗਾ, ਉਹ ਜਾਂਦਾ ਨਹੀਂ ਕਿਸੇ ਪਾਸੇ ਜੀ।
ਸਰਕਾਰ ਤਾਂ ਕਹਿੰਦੀ ਸੀ ਅੱਗ ਨਹੀਂ ਲਾਉਣੀ, ਹੁਣ ਸਰਕਾਰ ਨੇ ਕੋਈ ਬਾਂਹ ਫੜੀ ਤੁਹਾਡੀ?
ਕੋਈ ਸਰਕਾਰ ਨਹੀਂ ਆਇਆ ਇੱਥੇ, ਕੋਈ ਸਰਕਾਰ ਦਾ ਬੰਦਾ ਨਹੀਂ ਆਇਆ ਜੀ।
ਨਾ ਤਾਂ ਹੁਣ ਕੋਈ ਪ੍ਰਸ਼ਾਸਨ ਤੇ ਨਾ ਕੋਈ ਆਲਾ ਅਧਿਕਾਰੀ ਇਹਨਾਂ ਕੋਲੇ ਪਹੁੰਚਿਆ ਕਿ ਭਾਈ ਤੁਸੀਂ ਤੁਹਾਡਾ ਹੱਲ ਕਰਕੇ ਦਿੰਦੇ ਆ ਜੇ ਤੁਹਾਡੀ ਕਣਕ ਨੂੰ ਕੀੜਾ ਪੈ ਗਿਆ।
ਹੁਣ ਖੇਤ ਦੇ ਵਿੱਚ ਵੜਨ ਨੂੰ ਜੀਅ ਨਹੀਂ ਕਰਦਾ ਜੀ। ਜਿੱਦੇ ਉੱਗਰੀ ਸੀਗੀ ਉਦੋਂ ਦਾ ਬਥੇਰਾ ਗੇੜੇ ਮਾਰਦੇ ਸੀਗੇ, ਬੜੀ ਚੰਗੀ ਕਣਕ ਉੱਗਰੀ ਹੈ, ਪਰ ਜਿਵੇਂ ਜਿਵੇਂ ਪਾਣੀ ਲਾਈ ਜਾਂਦੇ ਉਵੇਂ ਉਵੇਂ ਡਾਊਨ ਹੋਈ ਜਾਂਦੀ ਹੈ ਕਣਕ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ ਹਲਕਾ ਤਲਵੰਡੀ ਸਾਬੋ ਦੇ ਪਿੰਡ ਲਾਲਿਆਣੇ ਦੇ ਵਿੱਚ ਮੌਜੂਦ ਹਾਂ। ਜਦੋਂ ਝੋਨਾ ਵੱਢਿਆ ਗਿਆ, ਉਸ ਤੋਂ ਬਾਅਦ ਪਰਾਲੀ ਨੂੰ ਜਦੋਂ ਅੱਗ ਲਾਉਣੀ ਸੀ ਤਾਂ ਜਦੋਂ ਕੋਈ ਕਿਸਾਨ ਅੱਗ ਲਾ ਦਿੰਦਾ ਸੀ ਤਾਂ ਆਲ ਅਧਿਕਾਰੀ ਦਸ ਮਿੰਟਾਂ ਦੇ ਵਿੱਚ ਕਿਸਾਨ ਦੇ ਖੇਤ ਵਿੱਚ ਪਹੁੰਚ ਜਾਂਦੇ ਸੀ ਕਿ ਤੁਸੀਂ ਅੱਗ ਨਹੀਂ ਲਾਉਣੀ, ਤੇ ਉਹ ਬੇਸ਼ੱਕ ਉਹ ਪੁਲਿਸ ਪ੍ਰਸ਼ਾਸਨ ਹੋਵੇ, ਬੇਸ਼ੱਕ ਉਹ ਸਿਵਲ ਪ੍ਰਸ਼ਾਸਨ ਹੋਵੇ। ਪਰ ਹੁਣ ਅਫਸੋਸ ਕਿ ਜਿਹੜੇ ਕਿਸਾਨਾਂ ਨੇ ਅੱਗਾਂ ਨਹੀਂ ਲਾਈਆਂ, ਉਹਨਾਂ ਨੇ ਸਰਕਾਰ ਦੀ ਗੱਲ ਮੰਨੀ, ਪਰ ਉਹਨਾਂ ਦੀ ਹੁਣ ਜਿਹੜੀਆਂ ਕਣਕਾਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ, ਕਣਕਾਂ ਨੂੰ ਸੁੰਡ ਪੈ ਚੁੱਕਿਆ ਤੇ ਕਾਫੀ ਜਿਹੜੇ ਕਿਸਾਨ ਹੈ ਉਹਨਾਂ ਨੇ ਆਪਣੀ ਕਣਕ ਜਿਹੜੀ ਵਾਹ ਦਿੱਤੀ ਹੈ। ਪਰ ਅਫਸੋਸ ਦੀ ਗੱਲ, ਨਾ ਤਾਂ ਹੁਣ ਕੋਈ ਪ੍ਰਸ਼ਾਸਨ ਤੇ ਨਾ ਕੋਈ ਆਲਾ ਅਧਿਕਾਰੀ ਇਹਨਾਂ ਕੋਲੇ ਪਹੁੰਚਿਆ ਕਿ ਭਾਈ ਤੁਸੀਂ ਤੁਹਾਡਾ ਹੱਲ ਕਰਕੇ ਦਿੰਦੇ ਆ ਜੇ ਤੁਹਾਡੀ ਕਣਕ ਨੂੰ ਕੀੜਾ ਪੈ ਗਿਆ। ਮੈਂ ਪਹਿਲਾਂ ਵੀ ਤੁਹਾਨੂੰ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਮੇਰੇ ਨਾਲ ਕਿਸਾਨ ਬਾਈ ਹੈ, ਬਾਈ ਨੇ ਆਪਣੀ ਸਾਰੀ ਜਿਹੜੀ ਕਣਕ ਹੈ ਉਹ ਵਾਹ ਦਿੱਤੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਕਿਸਾਨ ਹੀ ਇਕੱਲਾ ਕਿਉਂ ਜ਼ਿੰਮੇਵਾਰ ਹੁੰਦਾ ਹੈ? ਕਿਸਾਨ ਨੇ ਤਾਂ ਐਤਕੀ ਅੱਗ ਵੀ ਨਹੀਂ ਲਾਈ, ਪਰ ਕੀ ਪ੍ਰਸ਼ਾਸਨ ਕਿਸਾਨ ਦੇ ਨਾਲ ਖੜਾ ਹੈ? ਕੀ ਖੇਤੀਬਾੜੀ ਦੇ ਧੰਦੇ ਨਾਲ ਖੜਾ ਹੈ? ਕਿੰਨਾ ਵਾਹਣ ਸੀ ਨਾਇਬ ਸਿੰਘ ਜੀ ਤੁਹਾਡੇ ਕੋਲੇ?
ਸੋਲਾਂ ਕਿੱਲੇ ਜੀ।
ਸੋਲਾਂ ਕਿੱਲੇ?
ਹਾਂਜੀ।
ਕਿੰਨੀ ਕਣਕ ਖਰਾਬ ਹੋ ਗਈ ਤੁਹਾਡੀ?
ਸਾਡੀ ਤਿੰਨ ਕਿੱਲੇ ਦਾ, ਚਾਰ ਕਿੱਲੇ ਦਾ ਬਾਹ ਤੀ ਜੀ ਇਹ।
ਅੱਛਾ।
ਬਾਕੀ ਦੂਜੇ ਦੇ ਵਿੱਚ ਵੀ ਦੌਗੀਆਂ ਪਈਆਂ ਪਈਆਂ ਜੀ, ਸਾਰੇ ਕੀੜਾ ਹੈਗਾ ਜੀ।
ਹੂੰ
ਦੋ ਵਾਰੀ ਸਪਰੇਅ ਪਾਤੀ ਜੀ, ਪਹਿਲੇ ਪਾਣੀ ਤੇ ਪਾਤੀ ਲੈਂਬੜਾ ਜੀ, ਦੂਜੇ ਪਾਣੀ ਤੇ ਕਲੋਰੋਪਾਈਫੇਥਿਨ ਦਸ ਪੱਚੀ ਪਰਸੈਂਟ ਕੀਤੀ ਹੈ ਜੀ, ਉਹਦੇ ਵਿੱਚ ਵੀ ਹਜੇ ਕੀੜਾ ਹੈਗਾ ਗਾ ਜੀ। ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ ਸਾਡੇ ਕੋਲ ਜੀ, ਕੋਈ ਨਹੀਂ ਆਇਆ ਜੀ। ਸਾਨੂੰ ਤਾਂ ਕਹਿ ਦਿੰਦੇ ਆ ਗੱਠਾਂ ਬਣਾ ਲਓ, ਐਂ ਇਹ ਸਾਰੇ ਵਾਹਣ ਦੀਆਂ ਗੱਠਾਂ ਬਣਾਈਆਂ, ਗੱਠਾਂ ਵਾਲੇ ਥਾਂ ਉਦੋਂ ਜ਼ਿਆਦਾ ਹੈਗਾ ਗਾ ਜੀ, ਕਿਉਂਕਿ ਇਹਦੀ ਜੜ ਦੇ ਵਿੱਚ ਕੀੜਾ ਹੈਗਾ, ਉਹ ਜਾਂਦਾ ਨਹੀਂ ਕਿਸੇ ਪਾਸੇ ਜੀ। ਅਤੇ ਬਸ ਜੋ ਉਹ ਆਪਣਾ ਜ਼ਿਮੀਂਦਾਰਾਂ 'ਤੇ ਪੈ ਰਹੀ ਹੈ, ਜੋ ਵੀ ਗੱਲ ਪੈ ਰਹੀ ਹੈ, ਜੇ ਦਸ ਦਿਨਾਂ ਦਾ ਧੂੰਆਂ ਤਾਂ ਆਉਂਦੇ ਜ਼ਿਮੀਂਦਾਰ ਉਹ ਕਰ ਰਹੇ ਆ ਜੀ। ਵੀ ਅਸੀਂ ਕਹਿੰਦੇ ਵੀ ਐਡੀਆਂ ਐਡੀਆਂ ਫੈਕਟਰੀਆਂ, ਉਹਨਾਂ ਦਾ ਕੋਈ ਹੋਵੇ ਹੱਲ ਕਰੋ ਜੀ।
ਹੂੰ
ਇਕੱਲੇ ਜ਼ਿਮੀਂਦਾਰ 'ਤੇ ਆ ਕੇ ਖੜ੍ਹ ਜਾਂਦੇ ਆ ਜੀ। ਹੁਣ ਦੱਸੋ, ਹੁਣ ਹੁਣ ਕਿਹੜਾ ਪ੍ਰਦੂਸ਼ਣ ਹੈ ਨਹੀਂ ਗਾ ਜੀ? ਜਾਂ ਤਾਂ ਹੁਣ ਕੋਈ ਆ ਕੇ ਇੱਥੇ ਹੱਲ ਕਰੇ ਵੀ ਇਹ ਦੌਗੀਆਂ ਪੈ ਰਹੀ ਹੈ ਕਣਕ, ਜਾਂ ਨਾ ਹੁਣ ਜ਼ਿਮੀਂਦਾਰ ਇਹਨੂੰ ਵਾਹੁਣ ਜੋਗਰਾ ਨਾ ਛੱਡਣ ਜੋਗਰਾ ਜੀ।
ਹੂੰ
ਵਾਹੁੰਦਾ ਤਾਂ ਵੀ ਮਰਦਾ, ਜੇ ਰੱਖਦਾ ਤਾਂ ਵੀ ਮਰਦਾ ਜੀ।
ਅੱਛਾ, ਕਿੰਨਾ ਕਿੰਨੀ ਕਣਕ ਤੁਸੀਂ ਵਾਹ ਕੇ ਬੀਜਤੀ ਤੂੰ ਪਹਿਲਾਂ?
ਚਾਰ ਕਿੱਲੇ ਵਾਹ ਕੇ ਬੀਜਤੀ ਜੀ।
ਹੂੰ ਕਿੰਨਾ ਖਰਚਾ ਗਿਆ ਉਸ ਤੇ?
ਉਹਦੇ ਵਿੱਚ ਆਪਣਾ ਜੀ ਦੋ ਚਾਰ ਗੱਟੇ ਡੀ ਏ ਪੀ ਦੇ ਥੱਲੇ ਬੀਜੇ ਸੀਗੇ ਜੀ, ਅੱਧਾ ਗੱਟਾ ਉੱਤੇ ਸਿੱਟਿਆ ਸੀਗਾ, ਛੇ ਗੱਟੇ ਡੀ ਏ ਪੀ ਦੇ ਸੀਗੇ ਜੀ, ਅਤੇ ਆਪਣਾ ਅੱਠ ਗੱਟੇ ਯੂਰੀਆ ਦੇ ਪਾਤੇ ਸੀਗੇ। ਪਹਿਲੇ ਪਾਣੀ 'ਤੇ ਪਾਤੇ ਸੀ, ਅੱਠ ਹਫ਼ਤੇ ਬਾਅਦ ਫੇਰ ਪਾਤੇ ਸੀਗੇ। ਹੁਣ
ਉਦੋਂ ਉਦੋਂ ਸਰਕਾਰ ਤਾਂ ਕਹਿੰਦੀ ਸੀ ਅੱਗ ਨਹੀਂ ਲਾਉਣੀ, ਹੁਣ ਸਰਕਾਰ ਨੇ ਕੋਈ ਬਾਂਹ ਫੜੀ ਤੁਹਾਡੀ?
ਕੋਈ ਸਰਕਾਰ ਨਹੀਂ ਆਇਆ ਇੱਥੇ, ਕੋਈ ਸਰਕਾਰ ਦਾ ਬੰਦਾ ਨਹੀਂ ਆਇਆ ਜੀ। ਅਸੀਂ ਇਹੀ ਗੱਲ ਕਹਿੰਦੇ ਵੀ ਸਾਡੇ ਕੋਲ ਕੋਈ ਨਹੀਂ ਜ਼ਿਮੀਂਦਾਰਾਂ ਕੋਲੇ ਆ ਰਿਹਾ ਜੀ।
ਹੂੰ
ਗੱਲ ਤਾਂ ਇਹ ਗੱਲ ਆ ਵੀ ਜਿੱਦੇ ਜ਼ਿਮੀਂਦਾਰ ਆ ਕੋਈ ਮਾੜਾ ਮੋਟਾ ਅੱਗ ਧੇਲਾ ਲਾਉਂਦੇ, ਉਹਦੇ ਆ ਕੇ ਸਾਰੇ ਖੜ੍ਹ ਜਾਂਦੇ, ਕੋਈ ਗੱਡੀਆਂ ਆਉਂਦੀਆਂ ਕਿਸੇ ਪਾਸੇ, ਕੁਛ ਕੋਲੇ ਕੁਛ ਕੋਕਦਾ ਆਉਂਦਾ ਜੀ।
ਹੂੰ
ਹੁਣ ਵੀ ਕੋਈ ਆ ਕੇ ਦੇਖੇ ਵੀ ਅੱਜ ਜ਼ਿਮੀਂਦਾਰ ਦੇ ਖੇਤ 'ਚ ਦੌਗੀਆਂ ਪੈ ਰਹੀਆਂ ਜੀ।
ਹੂੰ
ਅਸੀਂ ਇਸੇ ਗੱਲ ਨੂੰ ਕਹਿੰਦੇ ਹਾਂ ਵੀ ਇਕੱਲੇ ਜ਼ਿਮੀਂਦਾਰ ਪ੍ਰਦੂਸ਼ਣ ਕਿਉਂ ਕਰਦੇ? ਪ੍ਰਦੂਸ਼ਣ ਜ਼ਿਮੀਂਦਾਰਾਂ 'ਤੇ ਸਿਰ ਕਿਉਂ ਲਾਇਆ ਜਾਂਦਾ ਇਕੱਲਾ ਪ੍ਰਦੂਸ਼ਣ ਜੋ ਵੀ ਹੁੰਦਾ ਜੀ? ਸਰਕਾਰ ਕੁਛ ਮਾੜਾ ਮੋਟਾ ਤਾਂ ਸੋਚੇ ਜੀ।
ਕੋਈ ਨਹੀਂ ਬੰਦਾ ਹੈ ਸਰਕਾਰ ਦਾ।
ਕੋਈ ਨਹੀਂ ਆਇਆ ਜੀ ਸਾਡੇ ਕੋਲ, ਕੋਈ ਬੰਦਾ ਨਹੀਂ ਆਇਆ ਜੀ। ਕਿਸੇ ਨੇ ਆ ਕੇ ਬਾਹਰ ਐਂ ਵੀ ਨਹੀਂ ਪੁੱਛਿਆ ਭਾਈ ਤੁਸੀਂ ਕਿਉਂ ਵਾਹੀ ਜਾਂਦੇ ਹੋ, ਕੀ ਗੱਲਬਾਤ ਹੈ, ਕੀ ਕਾਰਨ ਹੈ ਜੀ।
ਹੂੰ
ਅਸੀਂ ਤਾਂ ਫਿਰ ਹਜੇ ਸਮਝ ਜੀ ਖੇਤੀਬਾੜੀ ਵਾਲੇ ਆ ਕੇ ਕਹਿ ਦਿੰਦੇ ਜੀ ਸਾਨੂੰ ਵੀ ਤੁਸੀਂ ਕਣਕ ਵਾਹੁਣੀ ਨਹੀਂ ਸੀ, ਹੱਲ ਕਰ ਕੀ ਹੱਲ ਹੋਊਗਾ ਇਹਦਾ? ਤੁਸੀਂ ਆਪ ਹੀ ਹਿਸਾਬ ਲਾ ਲਓ ਜੀ, ਜ਼ਿਮੀਂਦਾਰ ਬੰਦੇ ਹੋ।
ਆ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ।
ਜਿਹੜੀਆਂ ਐਡੀਆਂ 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 ਦੌਗੀਆਂ ਪੈ ਗਈਆਂ ਜੀ, ਆਹ ਦੌਗੀਆਂ ਦਾ ਹੁਣ ਕੀ ਹੱਲ ਹੋਊ ਦੱਸੋ? ਇਹਨੂੰ ਨਾ ਤਾਂ ਛੱਡਣ ਜੋਗਰੇ ਨਾ ਰੱਖਣ ਜੋਗਰੇ, ਦੱਸੋ। ਉਹ ਪਈਆਂ ਦੋ ਦੋ ਮੰਜਿਆਂ ਦੀਆਂ ਦੌਗੀਆਂ ਜੀ।
ਹੂੰ
ਅਤੇ ਕਣਕ ਦਾ ਤਾਂ ਜੇ ਫੁੱਟ ਥਾਂ ਮਰ ਜੇ, ਫੁੱਟ ਥਾਂ ਪਿੱਛੇ ਜ਼ਿਮੀਂਦਾਰ ਹੋ ਜਾਂਦਾ ਜੀ। ਖੂੰਜੇ ਤਾਂ ਗੁੱਡਦੇ ਫਿਰਦੇ ਆ, ਵੱਟਾਂ ਤਾਂ ਲੋਕਾਂ ਦੀਆਂ ਵੜ ਵੜ ਕੱਢਦੇ ਫਿਰਦੇ ਆ ਜੀ।
ਹੂੰ
ਅਤੇ ਇਹ ਕਰਕੇ ਜੀ ਹੁਣ ਹਾਰ ਕੇ ਆਹ ਚਾਰ ਕਿੱਲੇ ਕਣਕ, ਤਿੰਨ ਕਿੱਲੇ, ਸਾਢੇ ਤਿੰਨ ਕਿੱਲੇ ਮੈਂ ਵਾਹ ਚੁੱਕਿਆ ਜੀ। ਅਤੇ ਹਜੇ ਮੈਨੂੰ ਆਹ ਦੂਜੀ ਕਣਕ ਦਾ ਵੀ ਖਤਰਾ ਹੈ ਜੀ। ਮੈਂ ਕੱਲ੍ਹ ਮੈਨੂੰ ਕਹਿੰਦੇ ਦੁਬਾਰੇ ਪਾਣੀ ਲਾ ਕੇ ਦੁਬਾਰੇ ਸਪਰੇਅ ਪਾਈ ਇਹਦੇ ਵਿੱਚ।
ਹੂੰ
ਹੁਣ ਮੈਂ ਇਹਨੂੰ ਦੁਬਾਰੇ ਪਾਣੀ ਚਾਲੂ ਕਰ ਰਿਹਾ, ਜੇ ਤਾਂ ਦੇਖੋ ਬਚ ਰਹੀ ਤਾਂ ਠੀਕ ਹੈ, ਨਹੀਂ ਫਿਰ ਕੋਈ ਦੁਬਾਰਾ ਦੇਖਾਂ ਕੋਈ ਹੱਲ ਜਿਹੋ ਜਿਹਾ ਹੋਊਗਾ ਗਾਹਾਂ ਜੀ।
ਅੱਛਾ, ਇੱਕ ਨੈਬ ਸਿੰਘ ਜੀ, ਬਾਬਾ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੁੰਦੀ ਸੀ ਕਿ ਮੁਆਵਜ਼ਾ ਦੇਵਾਂਗੇ, ਕੋਈ ਮੁਆਵਜ਼ਾ ਮੁਆਵਜ਼ੇ ਵਾਲੀ ਗੱਲ ਹੋਈ?
ਕੋਈ ਮੁਆਵਜ਼ਾ ਨਹੀਂ ਜੀ, ਕੋਈ ਸਰਕਾਰ ਮੁਆਵਜ਼ਾ ਨਹੀਂ ਦੇ ਰਹੀ ਜੀ। ਬਸ ਕੁਛ ਨਹੀਂ, ਸਭ ਗੱਲਾਂ ਇਹਨਾਂ ਦੀਆਂ, ਵੋਟਾਂ ਲੈਣ ਦੇ ਬਹਾਨੇ ਇਹਨਾਂ ਦੇ ਜੀ। ਕੋਈ ਬੰਦਾ ਆ ਕੇ ਨਹੀਂ ਖੜ੍ਹਦਾ, ਕੋਈ ਮੁਆਵਜ਼ਾ ਨਹੀਂ ਦੇ ਰਹੇ ਜੀ, ਇਹ ਕੁਛ ਨਹੀਂ ਦੇ ਰਹੇ ਕਿਸੇ ਨੂੰ।
ਹੂੰ
ਕੱਲ੍ਹ ਨੂੰ ਮੈਨੂੰ ਵੀ ਕਹਿੰਦੇ ਸੀਗੇ ਖੇਤੀਬਾੜੀ ਐਂ ਕਰਾ ਰਹੇ ਜੀ, ਸਾਨੂੰ ਪਤਾ ਵੀ ਕੁਛ ਨਹੀਂ ਦੇ ਰਹੇ ਜੀ।
ਹੂੰ
ਸਾਨੂੰ ਬਾਈ ਬਿੱਲ ਭੇਜੋ, ਸਾਨੂੰ ਫਲਾਨੀਆਂ ਚੀਜ਼ਾਂ ਭੇਜੋ, ਸਾਰਾ ਕੁਛ ਦੇ ਚੁੱਕੇ ਉਹਨਾਂ ਨੂੰ ਅਸੀਂ, ਕੱਲ੍ਹ ਆਏ ਸੀਗੇ ਇੱਥੇ। ਪਰ ਦੇਖੋ ਹੁਣ ਗਾਹਾਂ, ਪਰ ਨਹੀਂ, ਵਾਅਦੇ ਝੂਠੇ ਵਾਅਦੇ ਹੈ ਜੀ, ਕੋਈ ਕੁਛ ਨਹੀਂ ਕਰਦਾ ਜੀ, ਕੋਈ ਕਿਸੇ ਨੂੰ ਮੁਆਵਜ਼ਾ ਨਹੀਂ ਦੇ ਰਿਹਾ ਜੀ।
ਹੂੰ
ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਹੁਣ ਤਾਂ ਮੁਆਵਜ਼ਿਆਂ ਦੀ ਵੀ ਲੋੜ ਨਹੀਂ, ਸਾਨੂੰ ਤਾਂ ਅੱਗ ਲਾਉਣ ਦੇ ਦਿਆ ਕਰਨ ਇੱਕ ਦਸ ਦਿਨਾਂ ਖਾਤਰ। ਜੇ ਅੱਗ ਲਾਉਣ ਦੇ ਦਿਆ ਕਰਨ, ਸਾਡੀ ਉਹੀ ਖੇਤੀ ਅਸੀਂ ਹਲਾਂ ਨਾਲ ਆਪਦੇ ਛੋਟੇ ਟਰੈਕਟਰਾਂ ਨਾਲ ਵਾਹ ਕੇ ਸ਼ੌਂਕ ਨਾਲ ਬੀਜ ਦਿਆ ਕਰੀਏ। ਹੁਣ ਪਰਾਲੀ ਦੇ ਵਿੱਚ ਜਦੋਂ ਗੱਠਾਂ ਚੱਕ ਕੇ ਲੈ ਜਾਂਦੇ ਆ, ਕਿਰਾਏ 'ਤੇ ਬਜਾਉਂਦੇ ਆ ਵੱਡੇ ਟਰੈਕਟਰਾਂ ਵਾਲਿਆਂ ਤੋਂ।
ਹੂੰ
ਸਾਡੇ ਕੋਲੇ ਪਹਿਲਾਂ ਦੋ ਦੋ ਤਿੰਨ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਰੁਪਇਆ ਦਾ ਹੀ ਬਿਜਾਈ ਦਾ ਦਿੱਤਾ ਹੈਗਾ, ਉੱਤੇ ਭਾਵੇਂ ਸਾਰੀ ਕਣਕ ਮੁੱਲ ਦੀ, ਰੇਹ ਮੁੱਲ ਦੀ।
ਹੁਣ ਤੁਸੀਂ ਆਪ ਹੀ ਹਿਸਾਬ ਲਾਓ, ਜ਼ਿਮੀਂਦਾਰ ਬੰਦੇ ਹੋ ਤੁਸੀਂ, ਵੀ ਕਿਹੜੇ ਲੋਟ ਜ਼ਿਮੀਂਦਾਰ ਖੜਾ ਹੋਊਗਾ ਜਾਂ ਕਿਵੇਂ ਉਹ ਕਰੂਗਾ ਜੀ।
ਬਿਲਕੁਲ, ਮਨ ਭਰ ਜਾਂਦਾ ਕਿਸਾਨ ਦਾ ਬਾਈ, ਕੰਮ ਕਰਨਾ ਬਹੁਤ ਔਖਾ ਹੈ।
ਹਾਂਜੀ ਹਾਂਜੀ। ਹੁਣ ਖੇਤ ਦੇ ਵਿੱਚ ਵੜਨ ਨੂੰ ਜੀਅ ਨਹੀਂ ਕਰਦਾ ਜੀ। ਜਿੱਦੇ ਉੱਗਰੀ ਸੀਗੀ ਉਦੋਂ ਤਾਂ ਬਥੇਰਾ ਗੇੜੇ ਮਾਰਦੇ ਸੀਗੇ, ਬੜੀ ਚੰਗੀ ਕਣਕ ਉੱਗਰੀ ਹੈ, ਪਰ ਜਿਵੇਂ ਜਿਵੇਂ ਪਾਣੀ ਲਾਈ ਜਾਂਦੇ ਉਵੇਂ ਉਵੇਂ ਡਾਊਨ ਹੋਈ ਜਾਂਦੀ ਹੈ ਕਣਕ ਜੀ।
ਹੂੰ
ਅਸੀਂ ਤਾਂ ਇਸੇ ਗੱਲ ਤੋਂ ਕਹਿੰਦੇ ਹਾਂ, ਸਰਕਾਰ ਤੋਂ ਇਸੇ ਕਰਕੇ ਤੰਗ ਆ ਵੀ ਸਾਡਾ ਕੋਈ ਜ਼ਿਮੀਂਦਾਰਾਂ ਦਾ ਅੱਗ ਬਿਨਾਂ ਨਹੀਂ ਮਸਲਾ ਹੱਲ ਹੁੰਦਾ ਜੀ, ਭਾਵੇਂ ਕਿੰਨੀਆਂ ਹੀ ਗੱਠਾਂ ਵਾਲੀਆਂ ਮਸ਼ੀਨਾਂ ਆ ਜਾਣ, ਕੁਛ ਵੀ ਆ ਜੇ, ਪਰ ਵੀ ਝੋਨੇ ਦੀ ਪਰਾਲੀ ਦਾ ਹੱਲ ਹੈ ਜੋ ਅੱਗ ਹੀ ਹੈ ਜੀ।
ਨਵੀਂ ਸਰਕਾਰ ਉਦੋਂ ਵਾਅਦੇ ਬਹੁਤ ਵੱਡੇ ਕੀਤੇ ਗਏ ਸੀ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਵੱਲ ਦੀਆਂ।
ਕੋਈ ਕਿਸਾਨਾਂ ਦੇ ਵੱਲ ਦਾ ਨਹੀਂ, ਕੋਈ ਬੰਦਾ ਨਹੀਂ ਆ ਕੇ ਖੜਾ ਸਮਾਂ ਜੀ। ਉਦੋਂ ਜ਼ਿਆਦਾ ਰੱਸਾ ਕੱਸਤਾ ਸੀਗਾ ਜੀ। ਅਜੇ ਪਿਛਲੀਆਂ ਸਰਕਾਰਾਂ 'ਚ ਤਾਂ ਇੰਨਾ ਕੋਈ ਕਦੇ ਗੱਡੀ ਨਹੀਂ ਆਈ ਸੀ, ਕਦੇ ਕੁਛ ਨਹੀਂ ਆਈ ਸੀ, ਅੱਗ ਲਾ ਕੇ ਪਰੇ ਹੁੰਦੇ। ਹੁਣ ਤਾਂ ਸਮਾਂ ਦੀ ਜਦੋਂ ਜਿੱਥੇ ਧੂੰਆਂ ਨਿਕਲਦਾ ਦੇਖਦੇ ਆ ਜੀ, ਉੱਥੇ ਆ ਕੇ ਗੱਡੀਆਂ ਖੜ੍ਹ ਜਾਂਦੀਆਂ ਆ ਕੇ।
ਹੂੰ
ਜ਼ਿਮੀਂਦਾਰ ਬਹੁਤ ਫਾਹੇ ਚੜ੍ਹਾ ਰੱਖਿਆ ਜੀ, ਬਹੁਤ ਨਜਾਇਜ਼।
ਤੁਹਾਡੇ ਕੋਲ ਬਾਂਹ ਠੇਕੇ ਤੇ ਵੀ ਸੀ ਬਾਈ?
ਸਾਡੇ ਕੋਲ ਆਹ ਵਾਹਣ ਸਾਰਾ ਠੇਕੇ 'ਤੇ ਹੈ ਜੀ, ਆਹ ਵਾਹਣ ਮੇਰਾ ਇੱਧਰ ਹੈ ਜੀ, ਇੱਧਰ ਆਹ ਸਾਰਾ ਜਿਹੜੇ 'ਚ ਦੌਗੀਆਂ ਪੰਗਾਂ ਪੰਗਾਂ ਜੀ, ਆਹ ਸਾਰਾ ਠੇਕੇ 'ਤੇ ਹੈ ਜੀ।
ਫਿਰ ਬਾਈ ਠੇਕਾ ਵੀ ਸਰ ਪਊਗਾ ਹੀ।
ਠੇਕਾ ਤਾਂ ਪਊਗਾ ਜੀ, ਹੁਣ ਠੇਕਾ ਤਾਂ ਤੁਹਾਨੂੰ ਦਿਸੀ ਜਾਂਦਾ ਜੀ। ਹੁਣ ਕਣਕ ਹੀ ਬਚਦੀ ਹੁੰਦੀ ਹੈ ਜ਼ਿਮੀਂਦਾਰ ਨੂੰ, ਕਣਕ ਨੂੰ ਕੀੜਾ ਖਾਈ ਜਾਂਦਾ ਜੀ।
ਹੂੰ
ਝੋਨਾ ਸਾਰਾ ਖਰਚੇ ਤੇ ਠੇਕੇ ਜਾਂਦਾ ਜੀ, ਕਣਕ ਦੇ ਦੋ ਰੁਪਏ ਬਚਦੇ ਜੀ, ਕਣਕ ਖੂਹ ਖਾਤੇ ਗਈ ਜੀ ਕਣਕ ਵੀ।
ਜਦੋਂ ਜਦੋਂ ਉਦੋਂ ਅੱਗ ਲਾ ਦਿੰਦੇ ਸੀ ਤਾਂ ਦਬਾ ਦਬ ਗੱਡੀਆਂ ਲੈ ਕੇ ਆ ਜਾਂਦੇ ਸੀ ਹਨਾ, ਪੁਲਿਸ ਪ੍ਰਸ਼ਾਸਨ ਵੀ।
ਗੱਡੀਆਂ ਉਹ ਤਾਂ ਸੀਖ ਨਹੀਂ ਸੱਟਣ ਦਿੰਦੇ ਸੀਗੇ ਜੀ, ਉਹਦੀ ਗੱਡੀਆਂ ਨੇ ਕੂਕਾਂ ਮਾਰਦੀਆਂ ਗੱਡੀਆਂ ਆਉਂਦੀਆਂ ਚਾਰ ਚੁਫੇਰਿਓਂ, ਆ ਅੱਗ ਲਾ ਦੇ ਬੁਝਾ ਦਿਓ, ਐਂ ਕਰ ਦਿਓ ਜੋਗਾ। ਅਸੀਂ ਤਾਂ ਐਂ ਕਹਿੰਦੇ ਵੀ ਜਿਹੜੇ ਬੰਦੇ ਆਉਂਦੇ ਸੀਗੇ ਉਹ ਆ ਕੇ ਹੁਣ ਵੀ ਦੇਖ ਲੈਣ, ਜੇ ਸੈਟਲਾਈਟ ਤਾਂ ਛੱਡ ਰੱਖੀ ਹੈ, ਉਹ ਦੌਗੀਆਂ ਸੈਟਲਾਈਟ ਰਾਹੀਂ ਵੀ ਦੇਖ ਸਕਦੇ ਵੀ ਸਾ ਜ਼ਿਮੀਂਦਾਰ ਦੀ ਕਣਕ ਬਹੁਤ ਵੜ ਰਹੀ ਹੈ, ਅਸੀਂ ਕੀ ਹੱਲ ਕਰੀਏ।
ਹੂੰ
ਜੋ ਉਹਨਾਂ ਅੱਗ ਲਾਉਂਦੇ ਉਹ ਤਾਂ ਉਹਨੂੰ ਸੈਟਲਾਈਟ ਰਾਹੀਂ ਪਤਾ ਲੱਗ ਜਾਂਦਾ ਸੀ। ਹੁਣ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਆਪਣਾ ਥਾਂ ਥਾਂ ਦੌਗੀਆਂ ਪੈ ਪੈ ਰਹੀਆਂ ਤੇ ਕਣਕਾਂ ਮੱਚ ਰਹੀਆਂ, ਕੀ ਆਪਾਂ ਕੋਈ ਆਪਾਂ ਆਪ ਹੀ ਗਾਹਾਂ ਕੋਈ ਗੱਲ ਪਹੁੰਚਾਈਏ ਜੀ।
ਹੂੰ
ਜ਼ਿਮੀਂਦਾਰ ਤਾਂ ਬਹੁਤ ਫਾਹੇ ਚੜ੍ਹਾ ਰੱਖਿਆ ਜੀ, ਜ਼ਿਮੀਂਦਾਰ ਦਾ ਬਸ ਕੁਛ ਨਹੀਂ ਗਾ ਜੀ, ਇਕੱਲੇ ਪਰਮਾਤਮਾ ਤੋਂ ਬਗੈਰ, ਪਰਮਾਤਮਾ ਵੀ ਨਹੀਂ ਸਾਥ ਦੇ ਰਿਹਾ ਜੀ।
ਅੱਛਾ, ਇਹ ਫਿਰ ਬਾਈ ਦ- ਦੂਰੀ ਵਾਰ ਵਾਹ ਕੇ ਬੀਜੀ ਕਣਕ ਤੁਸੀਂ ਆ ਜਿਹੜੀ?
ਹਾਂਜੀ ਹਾਂਜੀ, ਇਹ ਦੁਬਾਰਾ ਬੀਜੀ ਹੈ ਬਾਕੀ ਜੀ।
ਕਿੰਨਾ ਕੁ ਵੀ ਪਤਾ?
ਇਹਦੇ 'ਚ ਦੁਬਾਰਾ ਪਾਤਾ ਜੀ ਆਪਣਾ ਕੁਆ- ਦੋ ਕੁਆਟਰ ਬੀ ਪਾਤਾ ਜੀ, ਤਿੰਨ ਗੱਟੇ ਰੇਹ ਦੇ ਪਾਤੇ, ਦੁਬਾਰਾ ਡੀ ਏ ਪੀ ਦੇ ਫੇਰ ਪਾਤੇ ਜੀ।
ਅੱਛਾ, ਕੋਈ ਵੀ ਬਾਈ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ ਤੁਹਾਡੇ ਕੋਲੇ?
ਨਾ ਨਾ ਜੀ, ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਜਮਾ ਕਿਸੇ ਨੇ ਆ ਕੇ ਨਹੀਂ ਪੁੱਛਿਆ ਜੀ ਵੀ ਤੁਸੀਂ ਵਾਹੀ ਜਾਂਦੇ ਜਾਂ ਕੀ ਗੱਲ ਹੋ ਗਈ ਜਾਂ ਕਿਵੇਂ ਬਣਾਏ ਵਾਹੀ ਹੈ, ਕੀ ਕਾਰਨ ਵਾਹੀ ਹੈ ਜੀ।
ਹਾਂ
ਸਾਡੇ ਕੋਲ ਕੋਈ ਨਹੀਂ ਆਇਆ ਜੀ।
ਜਦੋਂ ਕੀੜਾ ਪਿਆ ਸੀ ਉਦੋਂ ਕੋਈ ਜਿਹੜੇ ਖੇਤੀਬਾੜੀ ਵਾਲੇ ਆਏ ਆ ਉਦੋਂ ਤੁਹਾਡੇ ਕੋਲੇ ਆਏ ਕਿ ਜਦੋਂ ਵੀਡੀਓ ਚੱਲੀਆਂ, ਕੋਈ ਖ- ਅਖਬਾਰ 'ਚ ਖਬਰਾਂ ਲੱਗੀਆਂ ਫੇਰ ਪਹੁੰਚੇ ਆ?
ਕੋ ਕੁਛ ਨਹੀਂ ਜੀ, ਕੱਲ੍ਹ ਕੱਲ੍ਹ ਉਹ ਵੀ ਸਾਡੇ ਪਿੰਡ ਆ ਚੂਹਿਆਂ ਵਾਲੀ ਦਵਾਈ ਵੰਡਣ ਆਏ ਸੀਗੇ ਜੀ ਉਹ।
ਅੱਛਾ,
ਕੁਛ ਨਹੀਂ, ਉਹਨਾਂ ਨੂੰ ਇੱਥੇ ਵਾਹੀ ਦੇਖ ਦੇਖ ਲਿਆ ਉਹਨਾਂ ਵੀ ਆਹ ਕਣਕ ਵਾਹੀ ਪਈ ਹੈ, ਐਵੇਂ ਫਿਰ ਆ ਕੇ ਕਹਿਣ ਲੱਗੇ ਬਾਈ ਸਾਨੂੰ ਦੱਸਣਾ ਸੀਗਾ ਤੁਸੀਂ, ਅਸੀਂ ਤੁਹਾਡਾ ਹੱਲ ਕਰਦੇ ਆਂ। ਕਹਿੰਦੇ ਮੱਚੀ ਚੀਜ਼ ਦਾ ਕੀ ਹੱਲ ਹੈ ਜੀ, ਇਹ ਕਿਹੜਾ ਹੁਣ ਵੀ ਹਰੀ ਹੋ ਜੂ ਜਾਂ ਕੋਈ ਚੀਜ਼ ਆ ਵੀ ਡਿੱਗ ਪਈ, ਆਪਾਂ ਇੱਥੇ ਹੀ ਉਹ ਕਰ ਦਿਆਂਗੇ ਜੀ।
ਅੱਜ ਇਸ ਕਣਕ 'ਚ ਖੜੇ ਆ, ਤੁਹਾਡੀ ਕਣਕ ਹੈ ਸਾਰੀ?
ਇਹ ਵੀ ਸਾਡੀ ਕਣਕ ਹੈ ਜੀ, ਇਹ 'ਚ ਦੇਖ ਦੇਖੋ ਜੀ ਦੌਗੀਆਂ ਗੱਡੀਆਂ ਗੱਡੀਆਂ।
ਬਿਲਕੁਲ ਤਸਵੀਰਾਂ ਦ- ਬਿਲਕੁਲ ਆਜੋ ਤਸਵੀਰਾਂ ਵਿਖਾਉਣਾ ਤੁਹਾਨੂੰ, ਹਾਲਾਤ ਨੇ ਕਿਸਾਨੀ ਦੇ ਇਹ। ਅਸੀਂ ਦਫ਼ਤਰਾਂ 'ਚ ਬੈਠੇ ਵੱਡੀਆਂ ਵੱਡੇ ਵਾਅਦੇ ਕਰ ਦਿੰਦੇ ਆ, ਕਿਸਾਨਾਂ ਦੀ ਫਸਲ ਚੰਗੀ ਆ। ਵੇਖ ਲਓ ਕਿ ਬਾਈ ਦੇ ਸੋਲਾਂ ਕਿੱਲੇ ਵਾਹਣ ਸੀ, ਬਿਲਕੁਲ ਤਬਾਹ ਹੋ ਚੁੱਕੀ ਹੈ।
ਆਹ ਦੇਖੋ ਜੀ ਦੌਗੀਆਂ ਆਹ ਵੇਖੋ ਜੀ, ਐਡੀਆਂ ਐਡੀਆਂ ਦੌਗੀਆਂ ਪੈ ਰਹੀਆਂ ਹੈਗੀਆਂ। ਦੱਸੋ, ਆਹ ਕਿਆਰੇ ਦੇ ਵਿੱਚ ਤੁਸੀਂ ਆਪ ਹੀ ਲਾ ਹਿਸਾਬ ਲਾਓ ਵੀ ਇਹਦੇ ਵਿੱਚੋਂ ਕੀ ਕਣਕ ਨਿਕਲੂਗੀ ਹੁਣ।
ਹੂੰ
ਹੁਣ ਗੱਲ ਕਰ, ਜ਼ਿਮੀਦਾਰ ਇਸ ਲੋੜ ਤੇ ਫਸਿਆ ਹੋਇਆ, ਨਾ ਤਾਂ ਹੁਣ ਇਹ ਤੋਂ ਬਾਅਦ ਕੋਈ ਬੀ ਐਡਾ ਪਛੇਤਾ ਹੋ ਸਕਦਾ, ਨਾ ਇਹਨੂੰ ਰੱਖ ਸਕਦੇ ਆ, ਚਾਰ ਚਫੇਰਿਓਂ ਫਸੇ ਹੋਏ ਆਂਗੇ ਹੁਣ।
ਹੂੰ
ਤੇ ਇੱਕ ਮੁਲਾਜ਼ਮ ਕੋਈ ਆ ਕੇ ਦੇਖ ਨਹੀਂ ਰਿਹਾ, ਸਰਕਾਰੀ ਬੰਦਾ ਨਾ ਕੋਈ ਹੋਰ ਕੋਈ ਨ- ਕੋਈ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਸਾਡੇ ਕੋਲੇ ਪਹੁੰਚ ਰਿਹਾ ਹੈਗਾ।
ਹੂੰ ਤਾਂ ਕਰਕੇ ਕਿਸ- ਬਈ ਅ, ਫੇਰ ਹੀ ਇਹ ਕਿਸਾਨਾਂ ਦੇ।
ਆਹ ਵੇਖੋ ਜੀ, ਆਹ ਕਣਕ ਆ ਲਓ, ਆਹ ਸਾਰੀ ਕਣਕ ਆ ਖਤਮ ਹੋਈ ਪਈ ਹੈ ਜੀ। ਲਓ ਦੇਖੋ ਜੀ, ਆਹ ਕਣਕ ਦੇ ਵਿੱਚ ਕੀੜੇ ਆਹ ਫਿਰਦਾ ਜੀ ਉਵੇਂ ਜੇਕਰ ਕੀੜਾ, ਆਹ ਵੇਖੋ,
ਲੋ ਆਹ ਦੇਖੋ, ਬਿਲਕੁਲ ਆਹ ਦੇਖੋ ਫਿਰ ਦਾ ਕੀੜਾ।
ਆਹ ਸੀਗਾ ਜੀ ਕੀੜਾ। ਲਓ,
ਹੂੰ
ਦੋ ਵਾਰੀ ਆਹ ਸਪਰੇਅ ਪਾ ਚੁੱਕੇ, ਜਦੋਂ ਇਹ ਦੋ ਵਾਰ ਦੀ ਸਪਰੇਅ ਨਾਲ ਨਹੀਂ ਮਰਿਆ। ਦੱਸੋ ਹੁਣ ਖੇਤੀਬਾੜੀ ਵਾਲੇ ਮੈਨੂੰ ਕਹਿੰਦੇ ਕੇਰਾਂ ਪਾਣੀ ਲਾ ਕੇ ਹੋਰ ਪਾ ਦੇ ਕਲੋਰੋ। ਮੈਂ ਕਿਹਾ ਚਲੋ ਵੀ ਇਸ ਤਾਂ ਸੌ ਤਾਲਾ ਮਾਰਾਂਗੇ, ਪਾ ਦਿੰਦੇ ਆ ਕੇਰਾਂ ਪਾਣੀ ਲਾ ਕੇ, ਪਰ ਅਸੀਂ ਮੰਨ ਨਹੀਂ ਰਹੇ ਵੀ ਕੇਰਾਂ ਪਾਣੀ ਨਾਲ ਵੀ ਹੋਰ ਮਰ ਜੂਗਾ ਜੀ।
ਠੇਕਾ ਬਈ ਕਿਵੇਂ ਪੂਰਾ ਹੋਊਗਾ ਫਿਰ ਇੰਨੇ ਪੈਸੇ?
ਫਿਰ ਹੁਣ ਦੱਸੋ ਜੀ ਕੀ ਹੱਲ ਕਰਕੇ, ਹੁਣ ਤਾਂ ਫਿਰ ਕੋਈ ਹੱਲ ਹੀ ਨਹੀਂ, ਫਿਰ ਹੁਣ ਹੋਰ ਕੀ ਹੱਲ ਕਰੀਏ ਜੀ? ਜਿਹੜਾ ਕੋਈ ਹੋ ਜੂ ਠੀਕ ਹੈ ਜੀ।
ਹੂੰ ਉਮੀਦਾਂ ਸੀਗੀਆਂ ਸਰਕਾਰ ਤੋਂ ਵੀ ਨਵਾਂ ਕੋਈ ਬਦਲਾਅ ਆਊਗਾ?
ਬਦਲਾਅ ਦਾ ਉਮੀਦਾਂ ਤਾਂ ਸੀਗੀਆਂ ਜੀ ਸਰਕਾਰ ਤੋਂ ਵੀ ਚੱਲ ਗਾਂਹ ਨੂੰ ਅੱਗ ਉੱਗ ਲਾਉਣ ਦੇ ਦੇਣਗੇ, ਕੋਈ ਮਾੜਾ ਮੋਟਾ ਉਹ ਕਰ ਦੇਣਗੇ, ਕੋਈ ਸਰਕਾਰ ਮ- ਆਪਣੇ ਕਿਸਾਨਾਂ ਦੀ ਮਦਦ ਕਰ ਦੂਗੀ। ਸੋ ਇਹਨਾਂ ਦਾ ਜਮਾ ਪਿਛਲਿਆਂ ਨੂੰ ਵੀ ਚੰਗਾ ਖਵਾਤਾ ਜੀ ਇਹਨਾਂ ਨੇ ਤਾਂ।
ਹੂੰ ਬਿਲਕੁਲ, ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਹਾਲਾਤ ਨੇ ਕਿਸਾਨ ਦੇ। ਬੜੇ ਹੋਰ ਵੀ ਲੋਕ ਲੋਕ ਬੋਲ ਰਹੇ ਨੇ ਕਿ ਸਾਡੀਆਂ ਕਣਕਾਂ ਖਰਾਬ ਹੋ ਚੁੱਕੀਆਂ ਨੇ, ਪਰ ਤੁਹਾਡੇ ਨਾਲ ਗਰਾਊਂਡ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਹਾਲਾਤ ਨੇ। ਇੱਕ ਆਮ ਜ਼ਿਮੀਂਦਾਰ ਹੈ, ਕੁਝ ਕੁ ਪੈਲੀ ਬਾਈ ਕੋਲੇ ਆਪਦੀ ਹੈ, ਕੁਝ ਕੁ ਠੇਕੇ ਤੇ ਲਈ ਹੋਈ ਹੈ। ਕਬੀਲਦਾਰੀ ਕਹਿੰਦਾ ਮਸਾਂ ਚਲਾਉਂਦੇ ਸੀ, ਮੈਨੂੰ ਆਫ ਰਿਕਾਰਡ ਦੱਸਿਆ। ਪਰ ਹਾਲਾਤ ਦੇਖ ਲਓ, ਕਹਿੰਦੇ ਆਹ ਘਾਟਾ ਪਿਆ, ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹਦੇ ਨਾਲ ਨਹੀਂ ਸਰਕਾਰ ਜ਼ਿੰਮੇਵਾਰ ਹੈ, ਨਾ ਕੋਈ ਪ੍ਰਸ਼ਾਸਨ ਪਹੁੰਚਿਆ, ਨਾ ਕੋਈ ਇੱਥੇ ਹੋਰ ਅਧਿਕਾਰੀ ਪਹੁੰਚਿਆ। ਜਦੋਂ ਪਹਿਲਾਂ ਕੋਈ ਅੱਗ ਲਾ ਦਿੰਦਾ ਸੀ ਤਾਂ ਪ੍ਰਸ਼ਾਸਨਿਕ ਅਧਿਕਾਰੀ ਵੀ ਦਵਾ ਦਵ ਪਹੁੰਚ ਜਾਂਦੇ ਸੀ ਵੀ ਦਵਾ ਦਵ ਬੁਝਾਈ ਜਾਵੇ, ਪਰ ਹੁਣ ਜਦੋਂ ਕੋਈ ਕਿਸਾਨ ਬਿਪਤਾ ਦੇ ਵਿੱਚ ਨੇ, ਅ, ਮੈਨੂੰ ਲੱਗਦਾ ਹਜ਼ਾਰਾਂ ਏਕੜ ਜਿਹੜੀ ਕਣਕ ਆ ਉਹ ਖਰਾਬ ਹੋ ਰਹੀ ਹੈ ਕਿਸਾਨਾਂ ਦੀ, ਕੋਈ ਵੀ ਇਹਨਾਂ ਦਾ ਜਿਹੜਾ ਸਾਰ ਨਹੀਂ ਲੈ ਰਹੀ ਜਾ ਸਰਕਾਰ ਵੱਲੋਂ ਕੋਈ ਵੀ ਸਾਰ ਨਹੀਂ ਲੈ ਜੀ- ਜਾ ਰਹੀ। ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ, ਧੰਨਵਾਦ।